ਅਮਰੀਕਾ ਤੋਂ ਬਾਅਦ ਹੁਣ ਮਲੇਸ਼ੀਆ ਤੋਂ ਵੀ ਪੰਜਾਬੀ ਨੌਜਵਾਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਵਿਦੇਸ਼ਾਂ 'ਚ ਰੋਜ਼ੀ-ਰੋਟੀ ਦੀ ਆਸ ਨਾਲ ਜਾਣ ਵਾਲੇ ਨੌਜਵਾਨਾਂ ਨਾਲ ਉੱਥੇ ਬਣ ਰਹੇ ਹਾਲਾਤ ਗੰਭੀਰ ਚਿੰਤਾ ਦਾ ਵਿਸ਼ਾ ਬਣਦੇ ਜਾ ਰਹੇ ਨੇ। ਅੰਮ੍ਰਿਤਸਰ ਤੋਂ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਮਲੇਸ਼ੀਆ ਤੋਂ ਡਿਪੋਰਟ ਕੀਤੇ ਗਏ ਪੰਜਾਬੀ ਨੌਜਵਾਨਾਂ ਦੀ ਦੁਰਦਸ਼ਾ ਬਾਰੇ ਖੁਲਾਸਾ ਕਰਦੇ ਹੋਏ ਕਈ ਗੰਭੀਰ ਸਵਾਲ ਖੜ੍ਹੇ ਕੀਤੇ ਨੇ। ਉਨ੍ਹਾਂ ਕਿਹਾ ਕਿ ਸੈਲਾਨੀ ਤੇ ਰੁਜ਼ਗਾਰ ਵੀਜ਼ੇ ’ਤੇ ਮਲੇਸ਼ੀਆ ਗਏ ਨੌਜਵਾਨਾਂ ਨਾਲ ਹਵਾਈ ਅੱਡੇ ਦੇ ਅਧਿਕਾਰੀਆਂ ਵੱਲੋਂ ਬਹੁਤ ਹੀ ਅਪਮਾਨਜਨਕ ਤੇ ਅਮਾਨਵੀ ਵਿਵਹਾਰ ਕੀਤਾ ਜਾ ਰਿਹਾ ਹੈ। ਸੰਸਦ ਮੈਂਬਰ ਮੁਤਾਬਕ ਕੁਝ ਮਾਮਲਿਆਂ 'ਚ ਨੌਜਵਾਨ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦਾ ਸ਼ਿਕਾਰ ਹੋਏ ਨੇ ਤੇ ਪੰਜਾਬੀ ਭਾਈਚਾਰੇ ਨੂੰ ਖਾਸ ਤੌਰ ’ਤੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉਨ੍ਹਾਂ ਇਸ ਮਾਮਲੇ ਨੂੰ ਇੱਕ ਗੰਭੀਰ ਅੰਤਰਰਾਸ਼ਟਰੀ ਤੇ ਮਾਨਵਤਾਵਾਦੀ ਮੁੱਦਾ ਕਰਾਰ ਦਿੰਦਿਆਂ ਕਿਹਾ ਕਿ ਵਿਦੇਸ਼ਾਂ 'ਚ ਭਾਰਤੀ ਨਾਗਰਿਕਾਂ ਨਾਲ ਅਜਿਹਾ ਵਿਵਹਾਰ ਕਿਸੇ ਵੀ ਸੂਰਤ 'ਚ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। gurjeet aujla ਨੇ ਦੱਸਿਆ ਕਿ ਨੌਜਵਾਨਾਂ ਦੀਆਂ ਸ਼ਿਕਾਇਤਾਂ ਸੁਣਨ ਤੋਂ ਬਾਅਦ ਇਹ ਮਾਮਲਾ ਕੇਂਦਰੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ ਧਿਆਨ 'ਚ ਲਿਆਂਦਾ ਜਾਵੇਗਾ। ਨਾਲ ਹੀ ਮਲੇਸ਼ੀਆ 'ਚ ਸਥਿਤ ਭਾਰਤੀ ਦੂਤਾਵਾਸ ਨਾਲ ਤੁਰੰਤ ਗੱਲਬਾਤ ਕਰਕੇ ਯਕੀਨੀ ਬਣਾਇਆ ਜਾਵੇਗਾ ਕਿ ਭਵਿੱਖ ਵਿੱਚ ਕਿਸੇ ਵੀ ਭਾਰਤੀ ਨਾਗਰਿਕ ਨਾਲ ਅਜਿਹਾ ਅਪਮਾਨ ਨਾ ਹੋਵੇ। ਉਨ੍ਹਾਂ ਜ਼ੋਰ ਦੇ ਕੇ ਕਿਹਾ ਕਿ ਇਹ ਮਾਮਲਾ ਸਿਰਫ਼ ਨਿੱਜੀ ਸ਼ਿਕਾਇਤ ਨਹੀਂ, ਸਗੋਂ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ’ਤੇ ਭਾਰਤੀ ਨਾਗਰਿਕਾਂ ਦੇ ਸਨਮਾਨ, ਸੁਰੱਖਿਆ ਤੇ ਅਧਿਕਾਰਾਂ ਨਾਲ ਜੁੜਿਆ ਮੁੱਦਾ ਹੈ। ਉਨ੍ਹਾਂ ਭਰੋਸਾ ਦਿੱਤਾ ਕਿ ਸਰਕਾਰ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਜ਼ਰੂਰੀ ਕਦਮ ਚੁੱਕੇਗੀ।
ਅੱਜ ਮੈਂ ਕੁਦਰਤੀ ਦਿੱਲੀਓਂ ਆ ਰਿਹਾ ਸਾਂ ਤੇ ਮੈਨੂੰ ਇਹ ਮਲੇਸ਼ੀਆ ਏਅਰਲਾਈਨ ਤੋਂ, ਮਲੇਸ਼ੀਆ ਤੋਂ ਆਏ ਬੱਚੇ ਮਿਲੇ ਨੇ, ਇੱਕ ਡੈਲੀਗੇਸ਼ਨ। ਇਹ ਉਹ ਬੱਚੇ ਨੇ ਜਿਹੜੇ ਮਲੇਸ਼ੀਆ ਟੂਰਿਸਟ ਵੀਜ਼ੇ ਤੇ ਗਏ ਜਾਂ ਦੂਸਰੇ ਕੰਮ ਵਾਲੇ ਵੀਜ਼ੇ ਤੇ ਗਏ। ਇਹਨਾਂ ਨੇ ਦੱਸਿਆ ਕਿ ਉੱਥੇ ਇਹਨਾਂ ਦੇ ਨਾਲ ਬਹੁਤ ਵਿਤਕਰਾ ਕੀਤਾ ਜਾ ਰਿਹਾ। ਏਅਰਪੋਰਟ ਤੇ ਇਹਨਾਂ ਨੂੰ ਫੜ ਲੈਂਦੇ ਆ ਔਰ ਜਿੱਦਾਂ ਕੋਈ ਰਿਟਰਨਿੰਗ ਟਿਕਟ ਲੈ ਕੇ ਆਏ, ਉਸੇ ਦੇ ਵਾਪਸ ਭੇਜਦੇ ਆ ਔਰ ਅਨਮੁਖੀ ਤਸੀਹੇ ਵੀ ਦਿੰਦੇ ਆ। ਮਤਲਬ ਤਰੀਕਾ ਉਹਨਾਂ ਦਾ ਸਹੀ ਨਹੀਂਗਾ ਮਲੇਸ਼ੀਆ ਗਵਰਨਮੈਂਟ ਦਾ, ਮੈਂ ਉਹਦੀ ਨਿੰਦਿਆ ਕਰਦਾ। ਔਰ ਇਹਨਾਂ ਦੀ ਮੈਂ ਗੱਲ ਸੁਣੀ ਹੈ। ਮੈਂ ਹੁਣ ਵਿਦੇਸ਼ ਮੰਤਰੀ ਨਾਲ, ਜੈ ਸ਼ੰਕਰ ਜੀ ਦੇ ਨਾਲ ਵੀ ਅਸੀਂ ਗੱਲ ਕਰਾਂਗੇ ਔਰ ਮਲੇਸ਼ੀਆ ਗਵਰਨਮੈਂਟ ਨੂੰ ਅਸੀਂ ਆਪਣੀ ਐਮਬੈਸੀ ਨੂੰ ਉੱਥੇ ਲਿਆਂਗੇ ਕਿ ਇੱਦਾਂ ਦਾ ਅਨਮੁਖੀ ਵਤੀਰਾ ਨਾ ਹੋਵੇ। ਪਰ ਮੈਂ ਦੂਜੇ ਬੰਨੇ ਗੱਲ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਕੁਝ ਲੋਕ ਜਿਨ੍ਹਾਂ ਨੇ ਬਹੁਤ ਵਰਗੀਕਰਨ ਨੂੰ ਉਭਾਰਿਆ ਸੀ ਕਿ ਔਰ ਉਹਦਾ ਅਸਰ ਸਾਰੇ ਵਰਲਡ ਦੇ ਵਿੱਚ ਦਿਖਣਾ ਸ਼ੁਰੂ ਹੋ ਗਿਆ। ਅੱਜ ਕੱਲ੍ਹ ਨਿਊਜ਼ੀਲੈਂਡ 'ਚ ਇਹ ਚੀਜ਼ਾਂ ਵੇਖਣ ਨੂੰ ਮਿਲੀਆਂ, ਅੱਜ ਹੁਣ ਮਲੇਸ਼ੀਆ 'ਚ ਡੱਕਿਆ ਔਰ ਹੋਰ ਕੰਟਰੀ 'ਚ ਵੀ ਆ ਰਿਹਾ ਜਿੱਥੇ ਤੁਹਾਨੂੰ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਇਹ ਪਹਿਲ ਕਦਮੀ ਅਸੀਂ ਸ਼ੁਰੂ ਕੀਤੀ ਆ ਆਪਣੇ ਪੰਜਾਬ ਤੋਂ ਵੀ ਔਰ ਬਾਹਰ ਵੀ ਜਾ ਕੇ। ਔਰ ਅਨਨੈਸੈਸਰੀ ਜਦੋਂ ਅਸੀਂ ਲੋਕਾਂ ਨੂੰ ਤੰਗ ਕਰਦੇ ਆ, ਜੋ ਲੋਕ ਲੋਕਲ ਉੱਥੋਂ ਦੇ ਉੱਠ ਕੇ ਖੜੇ ਹੋ ਗਏ ਨੇ ਕਿ ਸ਼ਾਇਦ ਇਹੋ ਹੀ ਸਾਰਾ ਕਾਨੂੰਨ ਤੋੜਦੇ ਨੇ, ਜਦ ਕਿ ਇਹ ਵਿਚਾਰੇ ਭੋਲੇ ਭਾਲੇ ਕੰਮਾਂ ਲਈ ਗਏ ਨੇ, ਇਹਨਾਂ ਦਾ ਤੇ ਕੋਈ ਕਸੂਰ ਨਹੀਂ। ਪਰ ਜਿਹੜੇ ਯੂਟਿਊਬਰ ਖਾਸ ਕਰ ਜਿਹੜੇ ਇੱਥੇ ਪੰਜਾਬ 'ਚ ਬੈਠੇ ਨੇ, ਜਿਹੜੇ ਆਪਣੀ YouTube ਦਾ ਰੀਚ ਵਧਾਉਣ ਵਾਸਤੇ ਮਤਲਬ ਗਲਤ ਗੱਲਾਂ ਕਰਦੇ ਨੇ, ਵਰਗੀਕਰਨ ਦੀਆਂ, ਇਹਨਾਂ ਨੂੰ ਕੱਢ ਦਿਓ, ਇਹਨਾਂ ਨੂੰ ਮਾਰ ਦਿਓ। ਅੱਜ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਅੱਜ ਆਹ ਆਏ ਜੇ, ਇਹੋ ਜਿਹੇ ਹਜ਼ਾਰਾਂ ਹੋਰ ਬੈਠੇ ਜੇ, ਇਹ ਤੇ ਅਜੇ ਮਲੇਸ਼ੀਆ ਤੋਂ ਆਏ, ਇਹਨਾਂ ਦਾ ਅਸਰ ਬਾਹਰਲੀ ਕੰਟਰੀ 'ਚ ਵੀ ਹੋਣਾ, ਕਿਉਂਕਿ ਕਦੀ ਕ੍ਰਿਸਚਨਾਂ ਨੂੰ ਮਾਰਤਾ, ਕਦੀ ਮਿਨੋਰਟੀ ਦੇ ਆਪਾਂ ਦੁਆਲੇ ਹੋ ਗਏ, ਜਿਹੜਾ ਕਿ ਸਾਡਾ ਕੋਈ ਹੈ ਹੀ ਨਹੀਂ ਸੀ। ਔਰ ਇਹਦਾ ਅਸਰ ਸਿੱਧੇ ਤੋਂ ਸਿੱਧਾ ਸਾਡੀ ਕਮਿਊਨਿਟੀ ਤੇ ਜਾ ਰਿਹਾ। ਅੱਜ ਦੇਖ ਲਓ, ਆ ਪੰਜਾਬੀ ਸਾਡੇ ਬੱਚੇ ਆਏ ਨੇ ਔਰ ਇਹਨਾਂ ਨੂੰ ਪੁੱਛੋ ਇੱਕ ਇੱਕ ਨੂੰ ਵੀ ਕੀ ਹਾਲਾਤ ਹੋਏ ਨੇ। ਸੋ ਮੈਂ ਇਹਨਾਂ ਨੂੰ ਕਿਹਾ ਕਿ ਸਵੇਰੇ ਮੇਰੇ ਕੋਲ ਦਫ਼ਤਰ ਆਉਣਗੇ, ਦਫ਼ਤਰ ਬਹਿ ਕੇ ਇਹਨਾਂ ਨਾਲ ਗੱਲ ਵੀ ਸੁਣਾਂਗੇ ਤੇ ਮੀਡੀਆ ਦੇ ਰੂਬਰੂ ਵੀ ਹੋਣਗੇ।